ਹਾਣ ਹਟ ਕਰ ਆਰਜਾ, ਸੱਚ ਨਾਮ ਕਰ ਵਥ। ਹਾਣ ਦਾ ਮਤਲਬ ਘਟਦਾ ਹੋਇਆ, ਹਟ ਦਾ ਅਰਥ ਹੈ ਹੱਟੀ। ਜਿਹੜੀ ਉਮਰ ਦਾ ਵਕਤ ਸਮਾਂ ਤੈਨੂੰ ਮਿਲਿਆ, ਜਨਮ ਤੋਂ ਘਟਣਾ ਸ਼ੁਰੂ ਹੋ ਗਿਆ, ਜਿਹੜੇ ਤੇਰੇ ਸਵਾਸ ਘਟਦੇ ਪਏ ਨੇ, ਇਸ ਉਮਰ ਨੂੰ ਆਰਜਾ ਨੂੰ ਹੱਟੀ ਬਣਾ, ਘਟਦੀ ਕੋਈ ਉਮਰ ਨੂੰ ਦੁਕਾਨ ਬਣਾ। ਹਾਣ ਹਟ ਕਚ ਕਰ ਵਾਰਜਾ ਆਰਜਾ, ਸੱਚ ਨਾਮ ਕਰ ਵਥ। ਸੱਚੇ ਨਾਮ ਦੀ ਵਥ ਦੁਕਾਨ ਚ ਪਾ, ਸਵਾਸਾਂ ਚ ਪਾ, ਉਮਰ ਚ ਪਾ। ਹਾਣ ਹਟ ਕਰ ਆਰਜਾ, ਸੱਚ ਨਾਮ ਕਰ ਵਥ। ਅਗਲਾ ਬਚਨ ਹੈ ਜੀ, ਸੁਰਤ ਸੋਚ ਕਰ ਭਾਂਡ ਸਾਲ। ਭਾਂਡ ਸਾਲ ਅਜੇ ਵੀ ਕਈ ਕਰਿਆਨੇ ਦੀਆਂ ਦੁਕਾਨਾਂ ਤੇ ਪੀਪੇ ਪਏ ਜੀ ਹਨਾ, ਉਹਦੇ ਵਿੱਚ ਵੱਖ-ਵੱਖ ਸਮਾਨ ਪਾਇਆ। ਗੁਰੂ ਸਾਹਿਬ ਕਹਿੰਦੇ ਨੇ ਆਪਣੀ ਸੁਰਤ ਦਾ ਪੀਪਾ ਬਣਾ, ਆਪਣੀ ਸੁਰਤ ਦਾ ਭਾਂਡਾ ਬਣਾ। ਸੁਰਤ ਦੇ ਭਾਂਡੇ ਵਿੱਚ ਜਿਵੇਂ ਇੱਕ ਕਰਿਆਨੇ ਵਾਲਾ ਭਾਂਡੇ ਵਿੱਚ ਆਪਣਾ ਸਮਾਨ ਪਾਉਂਦਾ ਹੈ, ਤੂੰ ਸੁਰਤ ਦੇ ਭਾਂਡੇ ਵਿੱਚ ਰੱਬ ਦਾ ਨਾਮ ਪਾ ਲੈ ਤੇ ਸੱਚੀ ਮੁੱਚੀ ਦੁਕਾਨਦਾਰ ਬਣ ਜਾਏ। ਹਾਣ ਹਟ ਕਰ ਆਰਜਾ, ਸੱਚ ਨਾਮ ਕਰ ਵਥ, ਸੁਰਤ ਸੋਚ ਕਰ ਭਾਂਡ ਸਾਲ, ਤਿਸ ਵੇ ਤਿਸ ਨੂੰ ਰੱਖ। ਫਿਰ ਅਗਲਾ ਬਚਨ ਹੈ, ਵਣਜਾਰਿਆਂ ਸੋ ਵਣਜ ਕਰ, ਲੈ ਲਾਹਾ ਮਨ ਹੱਸ। ਦੁਕਾਨਦਾਰ ਬੈਠਾ ਦੁਕਾਨ ਤੇ, ਵੇਖੋ ਸਤਿਗੁਰੂ ਨੇ ਦੁਕਾਨਦਾਰ ਦੀ ਸਾਈਕੀ ਕੀ ਬੈਠੇ। ਜਦੋਂ ਸੜਕ ਤੋਂ ਗਲੀ ਤੋਂ ਕਿ ਨਿਕਲਦਾ ਨਾ ਦੁਕਾਨ, ਗੁਰੂ ਸਾਹਿਬ ਕਹਿੰਦੇ ਉਹਦੇ ਮਨ 'ਚ ਇੱਕ ਵਾਰੀ ਫੁਰਨਾ ਜ਼ਰੂਰ ਉੱਠਦਾ ਕਿ ਜਿਹੜਾ ਬੰਦਾ ਤੁਰਿਆ ਹੁੰਦਾ ਕਿਤੇ ਮੇਰੀ ਦੁਕਾਨ ਤੇ ਤੇ ਨਹੀਂ ਹੁੰਦਾ ਪਿਆ। ਉੱਠਦਾ ਨਾ ਵੀ ਕਿਤੇ ਮੇਰੇ ਵੱਲ ਤਾਂ ਨਹੀਂ ਆ ਰਿਹਾ। ਮਹਾਰਾਜ ਕਹਿੰਦੇ ਨੇ ਸੜਕ ਤੇ ਲੰਘਦੇ ਹਰ ਬੰਦੇ ਵਿੱਚੋਂ ਤੈਨੂੰ ਗਾਹਕ ਦਿਸਦਾ, ਪਰ ਹੁੰਦਾ ਟਾਵਾਂ ਟਾਵਾਂ ਗਾਹਕ। ਜਦੋਂ ਵੀ ਤੂੰ ਸੰਸਾਰ ਵਿੱਚ ਤੁਰ, ਇਸ ਤਰ੍ਹਾਂ ਤੁਰ ਵੀ ਕੋਈ ਰੱਬ ਦੀ ਬੰਦਗੀ ਕਰਨ ਵਾਲਾ ਗਾਹਕ ਮਿਲ ਗਿਆ ਤੇ ਹੋ ਸਕਦਾ ਮੇਰੇ ਨਾਲ ਇਹਦਾ ਵਣਜ ਚੱਲ ਪਏ। ਵਣਜਾਰਿਆਂ ਸੋ ਵਣਜ ਕਰ, ਲੈ ਲਾਹਾ ਮਨ ਹੱਸ। ਅਗਲਾ ਬਚਨ ਹੈ, ਸੁਣ ਸ਼ਾਸਤ ਸੌਦਾਗਰੀ, ਧਰਮ ਗ੍ਰੰਥ ਸੁਣ ਇਹਦਾ ਵਪਾਰ ਕਰ। ਸੱਤ ਘੋੜੇ ਲੈ ਚੱਲ, ਉੱਚੇ ਆਚਰਣ ਦੇ ਘੋੜੇ ਦੀ ਸਵਾਰੀ ਕਰ ਜੇ ਵਪਾਰ ਕਰਨਾ ਹੈ ਤਾਂ। ਸੁਣ ਸ਼ਾਸਤ ਸੌਦਾਗਰੀ, ਸੱਤ ਘੋੜੇ ਲੈ ਚੱਲ, ਖਰਚ ਬੰਨ ਚੰਗਿਆਈਆਂ, ਆਪਣੇ ਪੱਲੇ ਚੰਗੇ ਗੁਣ। ਹੁਣ ਇੱਥੇ ਚੰਗਿਆਈਆਂ ਦਾ ਅਰਥ ਵਿਖਾਵੇ ਵਾਲੀਆਂ ਚੰਗਿਆਈਆਂ ਨਹੀਂ, ਸੱਚਮੁੱਚ ਜੋ ਗੁਰੂ ਨੇ ਕਿਹਾ ਚੰਗੇ ਗੁਣਾਂ ਦਾ ਖਰਚ ਬਣ, ਖਰਚ ਬਣ ਚੰਗਿਆਈਆਂ, ਲੈ ਲਾਹਾ ਮਨ ਹੱਸ, ਨਿਰੰਕਾਰ ਕੇ ਦੇਸ਼ ਜਾਏ। ਮਹਾਰਾਜ ਕਹਿੰਦੇ ਨੇ ਲੈ ਲਾਇਆ ਲਾਹਾ ਮਨ ਹੱਸ, ਤੇਰਾ ਅੰਦਰ ਜਿਹੜਾ ਉਹ ਪ੍ਰਸੰਨ ਹੋਵੇਗਾ। ਅਖੀਰ ਤੇ ਕਿਹਾ ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ, ਬਨ ਬਦੀਆਂ ਕਰ ਧਾਵਨੀ, ਤਾਕੋ ਆਖੈ ਧੰਨ, ਨਾਨਕ ਵੇਖੈ ਨਦਰ ਕਰ ਚੜੈ ਚੁਅੱਗਣ ਵਨ। ਚਿੱਤ ਲਾ ਕੇ ਚਾਕਰੀ ਕਰ, ਬਦੀਆਂ ਤੋਂ ਆਪਣੇ ਆਪ ਨੂੰ ਰੋਕ। ਮੈਂ ਬੇਨਤੀ ਕਰਾਂਗਾ ਗੁਰਮੁਖੋ, ਇੱਕ ਤਰੀਕਾ ਆਪਾਂ ਨਾ ਦੁਕਾਨ ਤੇ ਬੈਠੇ ਆ ਨਾ, ਚਲੋ ਕਹਿੰਦੇ ਸਾਹਮਣੇ ਟੀਵੀ ਲੱਗਾ ਜੀ, ਕੀਰਤਨ ਚੱਲਦਾ ਰਹਿੰਦਾ। ਗੁਰਮੁਖੋ, ਉੱਥੇ ਜਿੰਨਾ ਮਰਜ਼ੀ ਚੱਲਦਾ ਰਹੇ, ਜਿੰਨੀ ਦੇਰ ਤੱਕ ਅੰਦਰ ਵਾਲੀ ਸੀਡੀ ਨਹੀਂ ਚੱਲਦੀ ਉਨੀ ਦੇਰ ਤੱਕ ਗੱਲ ਕੋਈ ਨਹੀਂ ਬਣਨੀ। ਜੋ ਸਰਸ ਕੰਨਾਂ 'ਚੋਂ ਕੋਈ ਸ਼ੱਕ ਨਹੀਂ, ਦੁਕਾਨ ਦਾ ਸਾਰਾ ਵਾਤਾਵਰਨ ਚੇਂਜ ਹੋ ਜਾਏਗਾ ਜਿੱਥੇ ਬਾਣੀ ਚੱਲਦੀ ਰਹੇਗੀ। ਪਰ ਜੇ ਆਪਾਂ ਦੁਕਾਨ ਤੇ ਬੈਠੇ ਆ, ਮੰਨ ਲਓ ਗ੍ਰਾਹਕ ਨਹੀਂ ਆਇਆ ਤੇ ਮਿੰਟ ਸਾਨੂੰ ਮਿਲ ਗਏ ਨੇ ਪੰਜ, ਗੁਰਮੁਖੋ ਪੰਜ ਮਿੰਟ ਹੀ ਕੇਵਲ ਗੁਰੂ ਗੁਰੂ ਜਪ ਲਓ। ਪੰਜ ਪੰਜ ਮਿੰਟ ਗੁਰੂ ਗੁਰੂ ਜਪਦਿਆਂ ਦੁਕਾਨ ਤੇ ਬੈਠੇ ਕਿੰਨਾ ਸਮਾਂ ਬੰਦਗੀ ਕਰਨ ਦਾ ਹੋ ਜਾਏਗਾ। ਫਿਰ ਉੱਥੇ ਗੁਰੂ ਵਰਤਾਏਗਾ ਕਿਰਪਾ। ਇੱਥੇ ਮਹਾਰਾਜ ਜੀ ਨੇ ਕਿਹਾ ਅਸੀਂ ਨਾਮ ਦਾ ਵਪਾਰ ਕੀਤਾ ਸਵਾਸਾਂ ਦੀ ਪੂੰਜੀ ਨਾਲ। ਹਮ ਧਨਵੰਤ ਭਾਗਟ ਸਚ ਨਾਏ, ਅਸੀਂ ਭਾਗਾਂ ਵਾਲੇ ਬਣ ਗਏ ਹਾਂ। ਗੁਰੂ ਗ੍ਰੰਥ ਸਾਹਿਬ ਵਿੱਚ ਇਹ ਵਪਾਰ ਸਾਰੇ ਮਹਾਂਪੁਰਖਾਂ ਕੀਤਾ।